후비ਬ ਕਾਇੰਦੇ ਵਿੱਚ ਬਾਲ ਨੰਬਰ 75 ਚ 28 ਲੱਖ 60 ਹਜ਼ਾਰ ਦੀ ਲਾਗਤ ਨਾਲ ਜਿਹੜੀਆਂ 15 ਗਲੀਆਂ ਨੇ ਨਮੀਆਂ ਬਣ ਜਾ ਰਹੀਆਂ ਬਹੁਤ ਦੇਰ ਦੀ ਲੋਕਾਂ ਦੀ ਮੰਗ ਸੀ ਗਲੀਆਂ ਬਹੁਤ ਖਸਤਾ ਕਾਗਜ਼ਾਂ ਦੇ ਵਿੱਚ ਪਿਛਲੇ ਸਮੇਂ ਚ ਕਈ ਵਾਰ ਬਣਾਤੀਆਂ ਪਰ ਹੁਣ ਪ੍ਰੈਕਟੀਕਲ ਬਣੂਗੀ ਆ ਇਹ 15 ਗਲੀਆਂ ਜਿਹੜੀਆਂ ਬਹੁਤ ਜਲਦੀ ਬਣ ਕੇ ਲੋਕਾਂ ਦੇ ਸਪੁਰਦ ਕੀਤੀਆਂ ਜਾਊਗਾ ਕਿਤੇ بارشਾਂ ਦਾ ਜਿਵੇਂ ਹੁਣ ਥੋੜਾ ਬਹੁਤਾ ਮੌਸਮ ਆ ਕੀ ਲੱਗਦਾ ਇਹਨੂੰ ਦੇਖਦੇ ਨਹੀਂ ਨਹੀਂ ਅਸੀਂ ਉਹ ਕੰਮ ਕਰਦੇ ਨਹੀਂ ਕਦੇ ਜਿਹੜਾ ਲੋਕਾਂ ਨੂੰ ਤਕਲੀਫ ਵਾਲਾ ਹੋਵੇ ਇੱਕ ਇੱਕ ਗਲੀ ਪਟਾਂਗੇ ਜਦੋਂ ਇੱਕ ਗਲੀ ਤਿਆਰ ਹੋ ਜੂਗੀ ਫਿਰ ਦੂਜੀ ਗਲੀ ਨੂੰ ਹੱਥ ਲਾਵਾਂਗੇ ਅੱਜ ਹੋ ਜਾਣਾ ਕੱਲ ਤੋਂ ਸ਼ੁਰੂ ਆ ਇਹ ਇੱਕ ਇੱਕ ਗਲੀ ਕਰਕੇ ਬਣਾਵਾਂਗੇ 15 ਗਲੀਆਂ ਜਿਹੜੀਆਂ ਟੋਟਲ ਨੇ ਸਾਫ਼ ਸੁਥਰੀਆਂ ਬਣਾ ਗਏ ਤੇ 28 ਲੱਖ 60 ਹਜ਼ਾਰ ਦੀ ਲਾਗਤ ਨਾ ਹੋ ਰਿਹਾ 15 ਗਲੀਆਂ ਜਿਹੜੀਆਂ ਨਵੀਆਂ ਬਣ ਚਾਰੀਆਂ ਨੇ ਮੈਨੂੰ ਤੁਹਾਡੇ ਨਾਲ ਹੀ ਦੱਸਦੇ ਹੋਏ ਇਸ ਗੱਲ ਦਾ ਮਾਨ ਵੀ ਖੁਸ਼ੀ ਵੀ ਮਹਿਸੂਸ ਹੁੰਦੀ ਆ ਮੈਂ ਹੁਣ ਤੱਕ 10 ਕਰੋੜ ਤੋਂ ਉੱਤੇ 11 ਕਰੋੜ ਦੇ ਕੰਮ ਜਿਹੜੇ ਆ ਹਲਕਾ ਸੈਂਟਰ ਚ ਕਰ ਆ ਚੁੱਕੇ ਆ 10 ਕਰੋੜ ਦੇ ਕੰਮ ਜਿਹੜੇ ਆ ਉਹ 2 ਮਹੀਨਿਆਂ ਦੇ ਅੰਦਰ ਅੰਦਰ ਹੋਰ ਕਰਾਏ ਜਾਊਗੇ ਕਿ ਬੁੱਡੇ ਨਾਲੇ ਦੇ ਨਾਲ ਨਾਲ ਤੁਸੀਂ ਜਿਹੜਾ ਕੰਮ ਸ਼ੁਰੂ ਕਰਵਾਇਆ ਸੜਕ ਦਾ ਤਾਂ ਕਿਤੇ ਨਾ ਕਿਤੇ ਗਊ ਪਾੜ ਦੇ ਆਲੇ-ਦੁਆਲੇ ਉਹ ਜਿਹੜਾ ਸੁਧਰੀ ਕਰਨ ਦਾ ਵੀ ਕੰਮ ਹੋ ਰਿਹਾ ਸਾਰਾ ਕੰਮ ਦੇ ਕੋਣ ਕੰਮ ਕਰਨਾ ਇਹਨਾਂ ਲੋਕਾਂ ਨੇ ਮੇਰੇ ਤੇ ਭਰੋਸਾ ਜਤਾ ਕੇ ਮੈਨੂੰ ਹਲਕਾ ਸੈਂਟਰ ਦਾ ਸੇਵਾਦਾਰ ਬਣਾਇਆ ਵਾ ਇਹਨਾਂ ਦਾ ਪਹਿਲ ਦੇ ਆਧਾਰ ਤੇ ਕੰਮ ਕਰਨਾ ਮੇਰਾ ਕਰਮ ਤੇ ਕਰਮ ਆ ਮੈਂ ਹਰ ਕੰਮ ਨੂੰ ਪੂਰੇ ਅਸਲੀ ਜਮਾ ਆਮਲੀ ਜਮਾ ਜੀ ਨੂੰ ਕਹਿੰਦੇ ਆ ਉਹ ਕੋਈ ਨਾ ਆ ਕੇ ਇਕੱਲੇ ਇਕੱਲੇ ਕੰਮ ਨੂੰ ਸੂਈ ਦੇ ਨੱਕੇ 'ਚੋਂ ਕੱਢ ਕੇ ਕਰਾਉਣਾ ਵਾ ਕਾਗਜ਼ਾਂ 'ਚ ਨਹੀਂ ਕੰਮ ਕਰਾਉਣਾ ਅੰਦਰ ਅੰਦਰ ਸ਼ਿੰਗਾਰ ਸਿਲਮੇ ਤੱਕ ਸਾਰਾ ਇੱਕ ਨੰਬਰ ਦਾ ਕੰਮ ਕੀਤਾ ਜਾਊਗਾ ਐਮਐਲਏ ਸਾਹਿਬ ਚੰਡੀਗੜ੍ਹ ਦੇ ਚੰਡੀਗੜ੍ਹ ਮੇਅਰ ਨੂੰ ਲੈ ਕੇ ਜਿਹੜਾ ਲਗਾਤਾਰ ਵਿਵਾਦ ਆ ਜੋ ਕਾਂਗਰਸੀ ਨੇ ਪ੍ਰਦਰਸ਼ਨ ਕੀਤਾ ਸੀਗਾ ਪਰ ਉਹਨਾਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਦੇਖੋ ਇਹ ਤਾਨਾਸ਼ਾਹੀ ਬੀਜੇਪੀ ਦੀ ਜਿਹੜੀ ਮੋਦੀ ਸਰਕਾਰ ਦੀ ਤਾਨਾਸ਼ਾਹੀ ਹੈ ਇਹ ਜਿਆਦਾ ਦੇ ਨਹੀਂ ਚੱਲਦੀ ਸਾਡੇ ਪੰਜਾਬੀ ਬਹੁਤ ਇੱਕ ਸ਼ਕਤੀਸ਼ਾਲੀ ਕੌਮ ਗਣੀ ਗਈ ਆ ਪੰਜਾਬੀ ਜਿਹੜੇ ਪੰਜਾਬ ਦੇ ਰਹਿਣ ਵਾਲੇ ਨਾਗਰਿਕ ਆ ਇਹਨਾਂ ਨੂੰ ਬਹੁਤ ਮੂੰਹ ਤੋੜ ਮਾ ਜਵਾਬ ਕੱਲ ਅਸੀਂ ਲਾਉਣਾ ਵਾ ਸਾਨੂੰ ਕੱਲ ਲੈਣ ਗ੍ਰਫਤਾਰ ਉੱਥੇ ਕੱਲ ਅਸੀਂ ਦੇ ਰਹੇ ਆ ਧਰਨਾ ਸਵੇਰੇ 12 ਵਜੇ ਚੰਡੀਗੜ੍ਹ ਗ੍ਰਫਤਾਰੀਆਂ ਤੋਂ ਨਹੀਂ ਡਰਨਾ ਫਿਰ ਤਾਂ ਇਹ ਆਪਣੇ ਜ਼ੁਲਮ ਕਰਨ ਚ ਕਾਮਯਾਬ ਹੋ ਜੂਗੇ ਜੇ ਗ੍ਰਫਤਾਰੀਆਂ ਤੋਂ ਡਰੂੰਗਾ ਮੈਂ ਤੁਹਾਡੇ ਲਈ ਦੱਸਣਾ ਚਾਹਣਾ ਕੱਲ 9 ਵਜੇ ਚੱਲੇ ਆਇਤੋਂ ਆਪਣੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਲੈ ਕੇ ਇਹਨੇ ਸਾਨੂੰ ਗ੍ਰফতার ਕਰਨਾ ਚਾਹੇ ਰਾਜ ਕਾਲਨ ਚਾਹੇ ਇੱਥੇ ਕਾਲਨ ਚਾਹੇ ਚੰਡੀਗੜ੍ਹ ਕਾਲਨ ਇਹਨਾਂ ਦੀਆਂ ਗ੍ਰফতারੀਆਂ ਤੋਂ ਨਹੀਂ ਡਰਨਾ ਪਰ ਤਾਨਾਸ਼ਾਹੀ ਲੋਕਤੰਤਰ ਦਾ ਜਿਹੜਾ ਕਹਾਣ ਕੱਲ ਇਹਨਾਂ ਨੇ ਕੀਤਾ ਵਾ ਇਹਨਾਂ ਕੋ 14 ਬੰਦੇ ਸੀਗੇ ਸਾਡੇ ਕੋ 20 ਸੀਗੇ ਦੇਖੋ ਇਹ ਚ ਹੈ ਜੀ ਉਲਟੀ ਗਿਣਤੀ ਮੋਦੀ ਦੀ ਸ਼ੁਰੂ ਹੋਣੀ ਆ ਹੁਣ 14 ਜ਼ਿਆਦਾ ਕਿ 20 ਜ਼ਿਆਦਾ ਇਹਨੇ 14 ਵਾਲਿਆਂ ਨੂੰ ਮਿਹਰ ਬਣਾ ਲਿਆ 20 ਵਾਲਿਆਂ ਨੂੰ ਤਾਨਾਸ਼ਾਹੀ ਕਰਕੇ ਉਹਨਾਂ ਦੀਆਂ ਵੋਟਾਂ ਕੈਂਸਲ ਕੀਤੀਆਂ ਇਹਦੀ ਤਾਨਾਸ਼ਾਹੀ ਦਾ ਜਵਾਬ ਥੋਕ ਕੇ ਦਾਂਗੇ ਕੋਰਚ ਵੀ ਦਾਂਗੇ ਤੇ ਕੱਲ ਸੜਕਾਂ ਦੇ ਵਿੱਚ ਕਾਂਗਰਸ ਕਾਂਗਰਸ ਦੀ ਆਪ ਇਕੱਠੇ ਪ੍ਰਦਰਸ਼ਨ ਕਰ ਰਹੀ ਹੈ ਕੱਲ ਨਹੀਂ ਇਕੱਠੇ ਹੋ ਨਹੀਂ ਸਾਨੂੰ ਪਤਾ ਸਾਡੀ ਪਾਰਟੀ ਵੱਲੋਂ ਸਾਡਾ ਆਪਣਾ ਕੱਲ ਧਰਨਾ ਮਾ ਉੱਥੇ ਬੀਜੇਪੀ ਵਾਲੇ ਕਹਿ ਰਹੇ ਨੇ ਜਿਹੜਾ ਇਹਨਾਂ ਨੇ ਹਜ਼ਾਰ ਹਜ਼ਾਰ ਰੁਪਏ ਵਾਅਦਾ ਕੀਤਾ ਸੀ ਹੋਣੀ ਪੂਰਾ ਹੋ ਰਿਹਾ ਉਹਨਾਂ ਨੂੰ ਕਹੋ ਤੁਹਾਡੀ ਤਾਨਾਸ਼ਾਹੀ ਰੁਕ ਜਵੇ ਅਸੀਂ ਆਪਣੇ ਵਾਅਦੇ ਤੋਂ ਭੱਜਦੇ ਨਹੀਂ ਪੰਜਾਬ ਦੇ ਲੋਕ ਸਾਨੂੰ ਤਾਂ ਵੋਟ ਪਾਉਗੇ ਜੇ ਅਸੀਂ ਪੰਜਾਬ ਦੇ ਲੋਕਾਂ ਨਾਲ ਇਹ ਧੋਖਾ ਕੀਤਾ ਉਹਦਾ ਪੰਜਾਬ ਦੇ ਲੋਕ ਸਾਨੂੰ ਲੋਕ ਸਭਾ ਚ ਦਾਦੂਏ ਪਰ ਇਹਨਾਂ ਨੂੰ ਇਹ ਪਹਿਲਾਂ ਦੱਸ ਦਿੰਦੇ ਆ ਤੁਹਾਨੂੰ ਜ਼ੀਰੋ ਆਉਣੀ ਆ ਪੰਜਾਬ ਚ 13 ਦੇ ਵਿੱਚੋਂ ਜ਼ੀਰੋ ਆਉਣੀ ਆ ਤੁਹਾਡੀ ਹਲਕਾ ਸੈਂਟਰਲ ਦੇ ਵਾਰਡ ਨੰਬਰ 75 ਦੇ ਵਿੱਚ ਅੱਜ ਸਾਡੇ ਹਲਕੇ ਦੇ ਐਮ ਐਲ ਏ ਸ਼੍ਰੀ ਸ਼ੋਕਪ੍ਰਸ਼ਰ ਪੱਪੀ ਜੀ ਉਹਨਾਂ ਵੱਲੋਂ 28 ਲੱਖ 60 ਹਜ਼ਾਰ ਦੀ ਲਾਗਤ ਦੇ ਨਾਲ ਜਿਹੜਾ ਅੱਜ ਮੁਰਤ ਕੀਤਾ ਗਿਆ ਗਲੀਆਂ ਦਾ ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਇਹ ਮੰਗ ਸੀ ਕਿ ਇਹ ਇਲਾਕੇ ਦੇ ਲੋਕਾਂ ਦੀ ਵੀ ਜਿਹੜੀਆਂ ਗਲੀਆਂ ਦੀ ਹਾਲਤ ਜਿਹੜੀ ਹੈ ਉਹ ਕਾਫੀ ਜਿਹੜੀ ਆ ਉਕਸਤਾ ਹੋ ਚੁੱਕੀ ਹੈ ਸੋ ਮੈਂ ਇੱਕ ਚੀਜ਼ ਜਾਣਨਾ ਕਿ ਐਮਐਲਏ ਸ਼੍ਰੀ ਸ਼ੋਕ ਪ੍ਰੈਸ਼ਰ ਬੱਪੀ ਜੀ ਨੇ ਇੱਕ ਗੱਲ ਕਹੀ ਸੀ ਕਿ ਮੇਰੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੋ ਤਾਂ ਕਿ ਸੈਂਟਰ ਹਲਕੇ ਦਾ ਜਿਹੜਾ ਵਿਕਾਸ ਹੋ ਸਕੇ ਇਹ ਮੈਂ ਹਰ ਵਾਰੀ ਗੱਲ ਤਾਂ ਕਹਿੰਦਾ ਕਿਉਂਕਿ ਸਾਰੇ ਲੋਕਾਂ ਨੂੰ ਜਿਹੜਾ ਆ ਇੱਕ ਵਿਸ਼ਵਾਸ ਹੈ ਔਰ ਮਨ ਦੇ ਵਿੱਚ ਸੇਵਾ ਦੀ ਭਾਵਨਾ ਜਿਹੜੀ ਹੈ ਉਹ ਸਾਰੇ ਐਮਐਲਏ ਸਾਹਿਬ ਨਾਲ ਜੁੜੇ ਨੇ ਤੇ ਐਮਐਲਏ ਸਾਹਿਬ ਨੇ ਜੋ ਵਾਅਦੇ ਕੀਤੇ ਸੀਗੇ ਉਹ ਤੁਸੀਂ ਦੇਖੋ ਕਿ ਕੋ ਸਟਾਸ਼ਨਮ ਦੇ ਕੋਲ ਵੀ ਮੱਲਾ ਕਲੀਨਿਕ ਜਿਹੜਾ ਬਣ ਰਿਹਾ ਹੈ 2-4 ਦਿਨ ਦੇ ਅੰਦਰ-ਅੰਦਰ ਉਹਦਾ ਵੀ ਜਿਹੜਾ ਮਹੂਰਤ ਜਿਹੜਾ ਉਹ ਕੀਤਾ ਜਾਏਗਾ ਸੋ ਮੈਂ ਆਪਣੇ ਵੱਲੋਂ ਸਾਰੇ ਵੱਲੋਂ ਜਿਹੜੇ ਸਾਡੇ ਸਾਥੀ ਨੇ ਕਪਿਲ ਜੀ ਸਾਰਿਆਂ ਵੱਲੋਂ ਵੀਜੇ ਜੀ ਪਾਲਾ ਜੀ ਸਾਰਿਆਂ ਵੱਲੋਂ ਮੈਂ ਐਮਐਲਏ ਸਾਹਿਬ ਦਾ ਧੰਨਵਾਦ ਵੀ ਕਰਦਾ ਕਿ ਜਿਨ੍ਹਾਂ ਨੇ ਲੋਕਾਂ ਦੀ ਮੰਗ ਨੂੰ ਦੇਖਦੇ ਹੋਏ ਜਿਹੜਾ ਮਹੂਰਤ ਕਰਕੇ ਉਹ ਵਿਕਾਸ ਦੇ ਕਾਰਜਾਂ ਦੀ ਜਿਹੜੀ ਲੜੀ ਹੈ ਉਹ ਬੰਨ੍ਹ ਦਿੱਤੀ ਹੈ ਉਹਨਾਂ ਨੇ ਇਸ ਚੀਜ਼ ਲੈਟਾ ਦੇ ਮਤ ਪਤਾ ਆ ਰਿਹਾ ਉਸ ਸਟਰੀਟ ਲੈਟਾ ਵੀ ਕੀਤੇ ਜਾਣਗੇ ਸਟਰੀਟ ਲੈਟਾ ਕਿਦਾਂ ਵੀ ਕਈ ਜਗ੍ਹਾ ਸਟਰੀਟ ਲਾਈਟਾਂ ਨਹੀਂ ਲੱਗੀਆਂ ਜੀ ਨਹੀਂ ਸਟਰੀਟ ਲਾਈਟਾਂ ਪਿੱਛੇ ਇਹਦੇ ਆਈਆਂ ਸੀਗੀਆਂ 50 ਲਾਈਟਾਂ ਸਾਨੂੰ ਮਿਲਿਆ ਸੀ ਉਹ ਅਸੀਂ ਲਗਾਈਆਂ ਸੀਗੀਆਂ ਔਰ ਜਿੱਥੇ-ਜਿੱਥੇ ਬਲਾਈਂਡ ਸਪੌਟ ਹੈ ਉੱਥੇ-ਉੱਥੇ ਅਸੀਂ ਆਪ ਫੋਟੋਆਂ ਖਿੱਚ ਕੇ ਦੇ ਰਹੇ ਹਾਂ ਐਮਐਲਏ ਸਾਹਿਬ ਨੇ ਕਿਹਾ ਉੱਥੇ ਜਿੱਥੇ ਜ਼ਰੂਰਤ ਆ ਲੱਗ ਰਹੀ ਹੈ ਪਿਛਲੀਆਂ ਸਰਕਾਰਾਂ ਵਾਂਗੂ ਨਹੀਂ ਵੀ ਜੇ ਇਹ ਲਾਈਟਾਂ ਆਈਆਂ ਨੇ ਤੇ ਕਿਸੇ ਐਮਐਲਏ ਜਾਂ ਕਿਸੇ ਕਾਉਂਸਲਰ ਦੇ ਘਰ ਨੇ ਇਹ ਸਿੱਧੀਆਂ ਦਫ਼ਤਰ ਤੋਂ ਆ ਰਹੀਆਂ ਨੇ ਤੇ ਸਿੱਧੀਆਂ ਲੋਕਾਂ ਦੇ ਘਰਾਂ ਦੇ ਬਾਹਰ ਗਲੀਆਂ ਦੇ ਵਿੱਚ ਲੱਗ ਰਹੀਆਂ ਨੇ ਸਰ ਜੀ ਜੇ ਅਗਰ ਜ਼ਿੰਮੇਵਾਰੀ ਮਿਲਦੀ ਐ ਇਸ ਇ ਪਹਿਲ ਦੇ ਆਧਾਰ ਤੇ ਕੀ ਇਲਾਕਾ ਬੋਲ ਵਿਛੜਿਆ ਆ ਕੀ ਜਿੰਮੇਵਾਰੀਆਂ ਲੋਕਾਂ ਦੇ ਪੈਲਾ ਬਿਲਕੁਲ ਜੀ ਜੋ ਪਹਿਲ ਦੇ ਆਧਾਰ ਤੇ ਜਿਸ ਤਰ੍ਹਾਂ ਵੀ ਜਿਹੜੇ ਕੰਮ ਹੋਣ ਵਾਲੇ ਸੀ ਹੁਣ ਵੀ ਐਮਐਲਏ ਸਾਹਿਬ ਨੂੰ ਜੋ ਵੀ ਅਸੀਂ ਕੰਮ ਕਹਿੰਨੇ ਆ ਉਹ ਪਹਿਲ ਦੇ ਆਧਾਰ ਤੇ ਐਮਐਲਏ ਸਾਹਿਬ ਜਿਹੜੇ ਸਾਡੇ ਕੰਮ ਹੈ ਉਹ ਕਰ ਰਿਹਾ ਚਾਹੇ ਕੋਈ ਸੀਵਰੇਜ ਦਾ ਕੰਮ ਹੈ ਚਾਹੇ ਕੋਈ ਗਲੀਆਂ ਦਾ ਕੰਮ ਹੈ ਲਾਈਟਾਂ ਦਾ ਕੰਮ ਹੈ ਕਿਸੇ ਵੀ ਤਰੀਕੇ ਦਾ ਕੋਈ ਕੰਮ ਐਮਐਲਏ ਸਾਹਿਬ ਪਹਿਲ ਦੇ ਆਧਾਰ ਤੇ ਜਿਹੜਾ ਉਹ ਕੰਮ ਕਰ ਰਿਹਾ ਹੈ ਸੇਵਾ ਮਿਲਦੀ ਹੈ ਤੇ ਤਨਦੇਹੀ ਦੇ ਨਾਲ ਸਾਰੇ ਵੀਰ ਅਸੀਂ ਰਲ ਕੇ ਸੇਵਾ ਨਿਭਾਵਾਂਗੇ